ਅੱਜ ਸਿੱਖ ਪੰਥ ਦੇ ਚਿੰਤਕ ਸਿਰ ਜੋੜ ਕੇ ਆਪਣੇ ਪਾਤਸ਼ਾਹ ਦੀ ਨਿੱਗੀ ਗੋਦ ਵਿੱਚ ਬੈਠ ਕੇ ਪੰਥ ਦੀ ਅਗਵਾਈ ਸਹਰਦ ਹੱਥਾਂ ਵਿੱਚ ਦੇਣ ਲਈ ਯਤਨਸ਼ੀਲ ਹੋਏ ਹਨ ਗੁਰੂ ਸਾਹਿਬ ਜੀ ਨੇ ਬਖਸ਼ਿਸ਼ ਕੀਤੀ ਹੈ ਉਸ ਇਲਾਹੀ ਹੁਕਮ ਹੁਕਮ ਤੋਂ ਬਾਅਦ ਦਰਜਾ ਬਦਰਜਾ ਦੇਨ ਬਦੈਨ ਜੋ ਪਾਤਸ਼ਾਹ ਦੇ ਹੁਕਮ ਅਨਸਾਰ ਪੰਥ ਦੀ ਪੁਨਰਸਰਜੀਤੀ ਲਈ ਇਹ ਲੜੀ ਆਰੰਭ ਹੋਈ ਸੀ ਉਸ ਨੂੰ ਸਚਾਰੂ ਰੂਪ ਦੇ ਵਿੱਚ ਸਮੁੱਚੀ ਪ੍ਰਕਿਰਿਆ ਨੂੰ ਮੁਕੰਮਲ ਕਰਨ ਵਿੱਚ ਤੁਸੀਂ ਸਭਨਾਂ ਨੇ ਸਹਿਯੋਗ ਦਿੱਤਾ ਹੈ ਸਮੁੱਚਾ ਸਿੱਖ ਪੰਥ ਜਿੱਥੇ ਇਸ ਕਾਰਜ ਨੂੰ ਵਿਧੀਵਤ ਤਰੀਕੇ ਦੇ ਨਾਲ ਗੁਰੂ ਸਾਹਿਬ ਜੀ ਦੀ ਪੈ ਭਾਵਨੀ ਵਿੱਚ ਰਹਿ ਕੇ ਗੁਰਮਤ ਮਰਯਾਦਾ ਅਨਸਾਰ ਸਮੁੱਚੀ ਪ੍ਰਕਿਰਿਆ ਸੰਪੰਨ ਕੀਤੀ ਹੈ एक इतिहास एक मिसाल कायम की है इस समुचा सिख जगत वधाई का पात्र है और समुची भर्ती कमेटी इस कार्यजी समूह डेलीगेट कोटान कोटानकोट शुक्राना भी करती है खालसा जी अजि पल कौम इतिहासिक हो निबड़ ने ਜਦੋਂ ਕੌਮ ਦੇ ਚਿੰਤਕ ਆਪਣੇ ਗੁਰੂ ਦੀ ਗੋਦ ਵਿੱਚ ਬੈਠ ਕੇ ਸਿਰ ਨਾਲ ਸਿਰ ਜੋੜ ਕੇ ਕੌਮ ਦੀ ਤਰਾਸਤੀ ਦੀਆਂ ਗੱਲਾਂ ਕਰਨ ਕੌਮ ਦੇ ਰਾਹ ਦਸੇਰੇ ਦੀਆਂ ਗੱਲਾਂ ਕਰਨ ਆਪਣੇ ਪੁਰਖਿਆਂ ਨੂੰ ਯਾਦ ਕਰਨ ਅਤੇ ਆਪਣੇ ਇਤਿਹਾਸ ਤੋਂ ਸਿੱਧਾ ਲੈ ਕੇ ਨਵੀਂ ਪ੍ਰੇਰਤ ਪਾਉਣ ਦਾ ਯਤਨ ਕਰਨ ਜਦੋਂ ਕੌਮ ਇਤਿਹਾਸਿਕ ਪੱਖਾਂ ਤੋਂ ਅੱਜ ਦਾ ਜੋ ਦਿਹਾੜਾ ਅੱਜ ਦਾ ਸਾਲ ਇਹ ਜਿੱਥੇ ਬਹੁਤ ਮਹੱਤਵਪੂਰਨ ਹੈ ਕਿਉਂਕਿ ਇਸ ਸਾਲ ਦੌਰਾਨ ਮਨੁੱਖੀ ਹੱਕਾਂ ਦੇ ਰਖਵਾਲੇ ਜਿੱਥੇ ਨੌਵੇਂ ਪਾਤਸ਼ਾਹ ਧੰਗੁਰੂ ਤੇਗ ਭਾਦਰ ਸਾਹਿਬ ਤੇ ਉਹਨਾਂ ਦੇ ਨਾਲ ਸ਼ਹੀਦ ਹੋਏ ਮਹਾਨ ਗੁਰਸਿੱਖਾਂ ਦਾ ਅਸੀਂ 300 ਸਾਲਾ ਮਨਾਉਣ ਜਾ ਰਹੇ ਹਾਂ ਉਹ ਇਤਿਹਾਸਕ ਸਾਲ 350 ਸਾਲ ਦਿਹਾੜਾ ਮਨਾਉਣ ਜਾ ਰਹੇ ਹਾਂ ਉਹ ਇਤਿਹਾਸਕ ਸਾਲ ਜਿਹਦੇ ਵਿੱਚ ਕੌਮ ਦੇ ਅਗਵਾਈ ਕਰਨ ਵਾਲੇ ਪੰਥਕ ਜੱਤੇ ਬੰਦੇ ਸ਼੍ਰੋਮ ਨੇ ਅਕਾਲੀ ਦਲ ਦੀ ਪੁਨਰਸਰਜੀਤੀ ਵੀ ਹੋ ਰਹੀ ਹੈ ਖਾਲਸਾ ਜੀ ਗੁਰੂ ਦੇ ਪਾਣੇ ਦੇ ਵਿੱਚ ਰਹਿ ਕੇ ਜੀਵਨ ਜਿਉਣ ਵਾਲਾ ਨਿਰਤਨ ਤੇ ਮਜਲੂਮਾਂ ਦੀ ਰਾਖੀ ਕਰਨ ਵਾਲਾ ਤੇ ਲੋੜ ਪੈਣ ਤੇ ਕੌਮ ਲਈ ਆਪਾ ਵਾਰਨ ਵਾਲੇ ਨੂੰ ਅਕਾਲ ਦਾ ਪੁਜਾਰੀ ਕਿਹਾ ਜਾ ਸਕਦਾ ਹੈ ਅਕਾਲ ਦਾ ਪੁਜਾਰੀ ਹੀ ਅਕਾਲੀ ਹੈ ਅਜ ਇਹ ਲੋਕਾਂ ਦਾ ਸਮੂਹ ਅਕਾਲੀ ਦਲ ਹੈ ਅਕਾਲੀ ਦਲ ਪੰਥ ਰੂਪ ਹੈ ਤੇ ਪੰਥ ਹੀ ਅਕਾਲੀ ਦਲ ਹੈ ਅੱਜ ਇਹਨਾਂ ਸਿਧਾਂਤਾਂ ਨੂੰ ਇਹਨਾਂ ਸਤਰਾ ਨੂੰ ਇਹਨਾਂ ਤੇ ਜਿੱਥੇ ਦ੍ਰਿੜ ਪਹਿਰਾ ਦੇਣ ਦੀ ਲੋੜ ਹੈ ਇਹਨਾਂ ਸਿਧਾਂਤਾਂ ਦੀ ਪੁਨਰਸਰਜੀਤੀ ਦੀ ਵੀ ਸਾਨੂੰ ਬੜੀ ਲੋੜ ਹੈ ਅਕਾਲੀ ਦਲ ਨੇ ਹਮੇਸ਼ਾ ਪੰਥਕ ਹਿੱਤਾਂ ਲਈ ਬੇਅੰਤ ਕੁਰਬਾਨੀਆਂ ਦਿੱਤੀਆਂ ਸਾਡਾ ਇਤਿਹਾਸ ਉਹਨਾਂ ਜਝਾਰੂ ਸੰਘਰਸ਼ਾਂ ਦੇ ਨਾਲ ਭਰਿਆ ਪਿਆ ਜਿੱਥੇ ਆਕਾਲੀ ਰੇਲ ਦਲ ਨੇ ਦੇਸ਼ ਦੀ ਸਭਿਆਤਾ ਦੇਸ਼ ਦੀ ਆਜ਼ਾਦੀ ਅਤੇ ਹੋਰ ਮਨੁੱਖੀ ਹੱਕਾਂ ਦੇ ਲਈ ਕੁਰਬਾਨੀਆਂ ਦੇ ਕੇ ਆਪਣੀਆਂ ਜਾਇਦਾਦਾਂ কুরਕ ਕਰਵਾਈਆਂ ਪਰ ਕਾਲੇ ਪਾਣੀਆਂ ਦੀਆਂ ਸਜ਼ਾਵਾਂ ਭੁਗਤੀਆਂ ਫਾਂਸੀ ਦੇ ਰਸੇ ਵਿੱਚ ਉम्मे ਤੇ ਖਾਲਸਾ ਜੀ ਰੇਲਾਂ ਦੇ ਹੇਠ ਕਸੀਡ ਕਸੀਡ ਕੇ ਲਤਾੜੇ ਵੀ ਗਏ ਝੰਡਾ ਵਿੱਚ ਵੀ ਚੁੱਕੇ ਗਏ ਇਤਨਾ ਮਹਾਨ ਇਤਿਹਾਸ ਆਕਾਲੀ ਦਲ ਦਾ ਪਰ ਖਾਲਸਾ ਜੀ ਪੱਟੀਆਂ ਵਿੱਚ ਝੋਕਣ ਤੋਂ ਬਾਅਦ ਰੇਲਾਂ ਥੱਲੇ ਨਪੀੜੇ ਜਾਣ ਤੋਂ ਬਾਅਦ ਖੂਹਾਂ ਵਿੱਚ ਸੁੱਟੇ ਜਾਣ ਤੋਂ ਬਾਅਦ ਅਕਾਲੀਆਂ ਨੇ ਆਪਣਾ ਅਕੀਦਾ ਨਹੀਂ ਛੱਡਿਆ ਇਹ ਅਕੀਦਾ ਕਿਸੇ ਅਹੁਦੇ ਦੀ ਪ੍ਰਾਪਤੀ ਲਈ ਨਹੀਂ ਸੀ ਇਹ ਅਕੀਦਾ ਕਿਸੇ ਹੋਰ ਰਾਜਸੀ ਸੱਤਾ ਦੀ ਪ੍ਰਾਪਤੀ ਮਾਤਰ ਨਹੀਂ ਸੀ ਇਹ ਅਕੀਦਾ ਉਸ ਖਾਲਸਾ ਪੰਥ ਦੇ ਸਿਧਾਂਤਾਂ ਤੇ ਪਹਿਰੀ ਕਰਨ ਮਾਤਰ ਸੀ ਜੇਤੀ ਪੈਰੀਦਾਰੀ ਦਾ ਸਦਕਾ ਸਮੂਝੀਆਂ ਵਿਸ਼ਵ ਦੀਆਂ ਸ਼ਕਤੀਆਂ ਖਾਲਸਾ ਪੰਥ ਦੇ ਪਿੱਛੇ ਲੱਗ ਤੁਰਦੀਆਂ ਨੇ ਇਹ ਉਹਨਾਂ ਸਿਧਾਂਤਾਂ ਦੀ ਬ੍ਰਿੜਤਾ ਦੇ ਨਾਲ ਅਕਾਇਦਤ ਦੇ ਨਾਲ ਪੈਰਾ ਦੇਣ ਦੇ ਲਈ ਉਹ ਅਕਾਲੀ ਦਲ ਤੁਰਿਆ ਸੀ ਸਾਡਾ ਨਿਸ਼ਾਨਾ ਖਾਲਸਾ ਜੀ ਦੇ ਬੋਲ ਵਾਲੇ ਹੈ ਸੀ ਤੇ ਆਉਣ ਵਾਲੇ ਸਮੇਂ ਦੇ ਵਿੱਚ ਵੀ ਰਹੇਗਾ ਸਿੱਖ ਸਿਧਾਂਤਾਂ ਵਿੱਚ ਨਿਆਰਾਪਨ ਹੈ ਖਾਲਸਾ ਜੀ ਸ਼੍ਰੋਮਣੀ ਅਕਾਲੀ ਦਲ ਸ੍ਰੀ ਗੁਰੂ ਨਾਨਕ ਸਾਹਿਬ ਅਤੇ ਗੁਰੂ ਗੋਬਿੰਦ ਸਿੰਘ ਜੀ ਦੇ ਮਹਾਨ ਕ੍ਰਾਂਤੀਕਾਰੀ ਸਿਧਾਂਤਾਂ ਤੇ ਆਧਾਰਿਤ ਇੱਕ ਜਮਹੂਰੀ ਇਨਕਲਾਬੀ ਜਥੇਬੰਦੀ ਹੈ ਜਿਹੜੀ ਸਿੱਖ ਹੱਕਾਂ ਦੀ ਤੇ ਪੰਥਕ ਹਿੱਤਾਂ ਦੀ ਤਰਜਮਾਨੀ ਕਰਦੀ ਹੈ ਸਿਧਾਂਤਕ ਨਿਆਰੇ ਪੰਦੇ ਵਿੱਚ ਜਿੱਥੇ ਪਹਿਲੇ ਪਾਤਸ਼ਾਹ ਨੇ ਸਾਨੂੰ ਕਿਰਤ ਕਰੋ ਨਾਮ ਜਪੋ ਵੰਡ ਛਕੋ ਦਾ ਸਿਧਾਂਤ ਦਿੱਤਾ ਉਥੇ ਲੋਰਡ ਪੈਂਟੇ ਬਾਬੇ ਨਾਨਕ ਨੇ ਮੌਕੇ ਦੇ ਹੁਕਮਰਾਨ ਬਾਬਰ ਦੀ ਅੱਖ ਵਿੱਚ ਅੱਖ ਪਾ ਕੇ ਉਹਨੂੰ ਜ਼ਬਰ ਵੀ ਕਹਿ ਦਿੱਤਾ ਜੇ ਪੰਜਵੇਂ ਜਾਮੇ ਵਿੱਚ ਦੇਖੀਏ ਪੰਜਵੇਂ ਪਾਤਸ਼ਾਹ ਨੇ ਤਤੀ ਤਵੀ ਤੇ ਬੈਠ ਕੇ ਜਿੱਥੇ ਸ਼ਹੀਦਾਂ ਦੇ ਸਰਤਾਜ ਅਖਵਾਏ ਉਥੇ ਛੇਵੇਂ ਜਾਮੇ ਦੇ ਵਿੱਚ ਮੀਰੀ ਪੀਰੀ ਦੀਆਂ ਦੋ ਤਲਵਾਰਾਂ ਧਾਰਨ ਕਰ ਸੰਤ ਸਿਪਾਹੀ ਵੀ ਬਣ ਕੇ ਨਜ਼ਰ ਆਏ ਇੱਥੇ ਹੀ ਬਸ ਨਹੀਂ ਨੌਵੇਂ ਜਾਮੇ ਵਿੱਚ ਮਨੁੱਖੀ ਅਧਿਕਾਰਾਂ ਦੇ ਰਾਖੇ ਬਣ ਗੁਰੂ ਤੇਗਹ ਪ੍ਰਹਾਦਰ ਸਾਹਿਬ ਜੀ ਨੇ ਦੇਖ ਨ ਸਦੀਆਂ ਦੀ ਗੁਲਾਮੀ ਤੋਂ ਆਜ਼ਾਦ ਕਰਵਾਇਆ ਤੇ ਪੰਥ ਵਸੇ ਮੈਂ ਉਜੜਾ ਦਾ ਸਿਧਾਂਤ ਧੰਨ ਗੁਰੂ ਗੋਬਿੰਦ ਸਿੰਘ ਸਾਹਿਬ ਸੱਚੇ ਪਾਤਸ਼ਾਹ ਨੇ ਤਲਵਾਰ ਦੀ ਧਾਰ ਵਿੱਚੋਂ ਖਾਲਸਾ ਪ੍ਰਗਟ ਕਰਕੇ ਪੈਦਾ ਕੀਤਾ ਸਾਡੇ ਰੋਲ ਮਾਡਲ ਜਿੱਥੇ ਬਾਬਾ ਦੀਪ ਸਿੰਘ ਜੀ ਸਾਹਿਬ ਹਨ ਜਿਹੜੇ ਸੀਸ ਤਲੀ ਤੇ ਧਰ ਕੇ ਸਿਧਾਂਤਾਂ ਲਈ ਜਿਨ੍ਹਾਂ ਨੇ ਆਪਣਾ ਖੂਨ ਡੋਲਿਆ ਜਿੱਥੇ ਬਾਬਾ ਦੀਪ ਸਿੰਘ ਜੀ ਸਾਡੇ ਰੋਲ ਮਾਡਲ ਹਨ ਉੱਥੇ ਸਾਡੇ ਆਦਰਸ਼ ਭਾਈ ਕਨਈਆ ਜੀ ਵੀ ਸਨ ਅੱਜ ਸਾਨੂੰ ਇਹਨਾਂ ਸਿਧਾਂਤਾਂ ਇਹਨਾਂ ਆਦਰਸ਼ਾਂ ਦੀ ਵੀ ਲੋੜ ਹੈ ਇਹਨਾਂ ਆਦਰਸ਼ਾਂ ਇਹਨਾਂ ਸਿਧਾਂਤਾਂ ਦੀ ਵੀ ਪੁਨਰਸੁਰਜੀਤੀ ਦੀ ਲੋੜ ਹੈ ਖਾਲਸਾ ਜੀ ਅੱਜ ਸਿੱਖ ਕੌਮ ਬੜੇ ਸੰਕਟ ਵਿੱਚੋਂ ਲੰਘ ਰਹੀ ਹੈ ਅਤੀ ਨਾਜ਼ੁਕ ਮੋੜ ਤੋਂ ਗੁਜ਼ਰ ਰਹੀ ਹੈ ਇੱਥੋਂ ਤੱਕ ਕਿ ਸਿੱਖਾਂ ਦੀ ਹੋਂਦ ਹਸਤੀ ਸਿੱਖਾਂ ਦੀ ਆਜ਼ਾਦ ਹਸਤੀ ਤੋਂ ਹੀ ਮੁਨਕਰ ਹੋਇਆ ਜਾ ਰਿਹਾ ਹੈ ਜੋ ਕਮ ਸ਼ਾਇਦ ਮੁਗਲ ਸਰਕਾਰ ਦੀ ਤਲਵਾਰ ਨਾ ਕਰ ਸਕੀ ਅੱਜ ਮੀਡੀਆ ਦੇ ਰਾਈ ਕਲਮ ਦੇ ਰਾਈ ਕਰਵਾਉਣ ਦਾ ਯਤਨ ਕੀਤਾ ਜਾ ਰਿਹਾ ਹੈ ਖਾਲਸਾ ਜੀ ਅੱਜ ਰੌਲਾ ਕੋਈ ਆਧਿਆਨ ਦਾ ਨਹੀਂ ਹੈ ਰੌਲਾ ਕੋਈ ਸੱਤਾ ਪ੍ਰਾਪਤੀ ਦਾ ਨਹੀਂ ਹੈ ਅੱਜ ਗੱਲ ਹੈ ਸਿੱਖਾਂ ਦੀ ਗਵਾਚ ਚੁੱਕੀ ਹੋਂਦ ਹਸਤੀ ਨੂੰ ਬਰਕਰਾਰ ਕਰਨ ਦੀ ਸਿੱਖਾਂ ਦੇ ਵਿੱਚੋਂ ਜੋ ਆਪਣੇ ਲੀਡਰਸ਼ਿਪ ਪ੍ਰਤੀ ਭਰੋਸੇਯੋਗਤਾ ਗਵਾਚ ਗਈ ਲਗਭਗ ਅਲੋਪ ਹੋ ਚੁੱਕੀ ਸੀ ਅੱਜ ਉਸ ਦੀ ਪੁਨਰਸੁਰਜੀਤੀ ਦੀ ਵੀ ਵੱਡੇ ਪੱਧਰ ਤੇ ਲੋੜ ਹੈ ਇੱਥੇ ਹੀ ਬਸ ਨਹੀਂ ਵਿਨਾਸ਼ਕ ਕਿ ਭਾਰਤ ਦੇਸ਼ ਵਿੱਚ ਰਹਿਣ ਵਾਲੇ ਹਰੇਕ ਸਿੱਖ ਦੀ ਕੌਮੀਅਤ ਵੀ ਉਸੇ ਤਰ੍ਹਾਂ ਹੀ ਭਾਰਤੀ ਹੈ ਜਿਵੇਂ ਇੱਥੋਂ ਦੇ ਹਿੰਦੂਆ ਈਸਾਈਆ ਮੁਸਲਮਾਨਾਂ ਤੇ ਹੋਰ ਧਰਮਾਂ ਦੀ ਹੈ ਕਿਉਂਕਿ ਭਾਰਤ ਇੱਕ ਸੈਕੂਲਰ ਸਟੇਟ ਹੈ ਇਕ ਗਲੋਬਲ ਲੈਵਲ ਤੇ ਭਾਰਤ ਦੀ ਅਨੇਕਤਾ ਇੱਕ ਅਨੇਕਤਾ ਇਹਦਾ ਵਿਲੱਖਣ ਰੂਪ ਹੈ ਇਸੇ ਵਿੱਚ ਹੀ ਇਹਦੀ ਬੜੀ ਸ਼ੋਭਾ ਹੈ ਪਰੰਤੂ ਇਹ ਬੜਾ ਸਪਸ਼ਟ ਹੈ ਕਿ ਭਾਰਤ ਵਿੱਚ ਵਸਣ ਵਾਲੀਆਂ ਹੋਰਨਾਂ ਕੌਮਾਂ ਵਾਂਗ ਸਿੱਖ ਵੀ ਇੱਕ ਵਿਲੱਖਣ ਸਰੂਪ ਸੁਤੰਤਰ ਸੱਭਿਆਚਾਰ ਅਤੇ ਸਮੁੱਚੀ ਮਾਨਵਤਾ ਲਈ ਮਾਰਗਦਰਸ਼ਕ ਨਵੇਕਲੇ ਸਿਧਾਂਤ ਅਤੇ ਪਰੰਪਰਾਵਾਂ ਦਾ ਸਮੇਲ ਰੱਖਣ ਦੀ ਇੱਕ ਜਾਗਦ ਕਮੀਨਾ ਕਿ ਤੁਸੀਂ ਸਿਧਾਂਤਕ ਪੈ ਤੁਸੀਂ ਕਿਵੇਂ ਰੂਪਰੇਖਾ ਤਿਆਰ ਕੀਤੀ ਆਉਣ ਵਾਲੇ 100 ਸਾਲਾਂ ਬਾਅਦ ਵੀ ਜਦੋਂ ਅੱਜ ਦੇ ਦਿਨ ਦਾ ਇਤਿਹਾਸ ਪਰਚੋਲਿਆ ਜਾਵੇ ਤੇ ਸਿੱਖ ਕੌਮ ਮਾਣ ਕਰੇ ਆਪਣਾ ਸਿੱਖ ਕੌਮ ਮਾਣ ਕਰੇ ਆਪਣੀ ਇਸ ਕ੍ਰੀਮ ਤੇ ਕਿ ਸਿਰ ਜੋੜ ਕੇ ਸਿੱਖ ਕੌਮ ਦੇ ਚਿੰਤਕ ਬੈਠੇ ਸੀ ਜਿਸਨੇ ਸਿਆਸਤ ਦੇ ਉੱਤੇ ਧਰਮ ਦਾ ਕੁੰਡਾ ਰੱਖਿਆ ਖਾਲਸਾ ਜੀ ਨਹੀਂ ਭੁੱਲਣਾ ਚਾਹੀਦਾ ਜਿੰਨਾ ਚਿਰ ਤੱਕੜੀ 13 13 ਤੋਲਦੀ ਰਹੀ ਪੰਥਕ ਹੱਥਾਂ ਵਿੱਚ ਰਹੀ ਉਹਦੀ ਚੜ੍ਹਦੀ ਕਲਾ ਰਹੀ ਜਦੋਂ ਸਿਆਸਤਦਾਨਾਂ ਦਾ ਬੋਲਬਾਲਾ ਹੋ ਗਿਆ ਉਹ ਤੱਕੜੀ ਨੇ 13 13 ਦੀ ਬਜਾਏ ਮੇਰਾ ਮੇਰਾ ਤੋਲਣਾ ਸ਼ੁਰੂ ਕਰ ਦਿੱਤਾ ਸਾਡਾ ਘਾੜ ਹੋ ਗਿਆ ਅਸੀਂ ਲਗਭਗ ਅਲੋਪ ਹੋ ਗਏ ਸਾਨੂੰ ਇਹਨਾਂ ਗੱਲਾਂ ਨੂੰ ਸੁਚੇਤ ਹੋ ਕੇ ਸੁਚੇਤ ਹੋ ਕੇ ਬ੍ਰਿਹੜ ਕਰਕੇ ਇਨਾ ਉਤੇ ਪੈਰਾ ਦੇ ਰਿਆ ਕਰਨ ਦੀ ਵੀ ਲੋੜ ਹੈ ਸਾਡੀ ਦੌੜ ਸੱਤਾ ਨਹੀਂ ਹੈ ਸਾਡੀ ਦੌੜ ਰਾਜਨੀਤਿਕ ਅਹੁਦਿਆਂ ਦੀ ਨਹੀਂ ਹੈ ਸਾਡੇ ਧਾਰਮਿਕ ਕੇਂਦਰ ਸਾਡੇ ਗੁਰਦਾਮ ਸਾਡੀ ਸ਼ਕਤੀ ਦਾ ਕੇਂਦਰ ਹਨ ਹਰੇਕ ਸਿੱਖ ਸ੍ਰੀ ਅਕਾਲ ਤਖਤ ਸਾਹਿਬ ਨੂੰ ਸਮਰਪਿਤ ਰਿਹਾ ਹੈ ਤੇ ਲੋੜ ਪੈਂਦੇ ਸਾਧ ਸੰਗਤ ਜੀ ਜਦੋਂ ਲੋੜ ਪਈ ਸ੍ਰੀ ਅਕਾਲ ਤਖਤ ਸਾਹਿਬ ਦੇ ਅੱਗੇ ਟੈਂਕਾਂ ਤੇ ਟੋਪੀਆਂ ਟੋਪਾਂ ਦੇ ਅੱਗੇ ਆਪਣੀਆਂ ਛਾਤੀਆਂ ਢਾਕੇ ਆਪਣਾ ਖੂਨ ਵੀ ਡੋਲਿਆ ਸੋ ਮੈਂ ਉਸ ਮਹਾਨ ਵਿਰਾਸਤ ਦੀ ਜੋ ਬੇਟੀ ਤੀ ਹੋਣ ਦੇ ਨਾਤੇ ਕਿਉਂਕਿ ਬਹੁਤ ਸਾਰੀਆਂ ਪੰਥਕ ਭਾਵਨਾਵਾਂ ਬਹੁਤ ਸਾਰੇ ਤੁਹਾਡੇ ਸਹਿਰਦ ਸਿੱਖ ਦੇਸ਼ ਵਿਦੇਸ਼ ਵਿੱਚ ਵਸਦੇ ਪੰਥਦਰਦੀਆਂ ਵੱਲੋਂ ਪ੍ਰਦਾਨਗੀ ਲਈ ਜਾਂ ਹੋਰ ਅਹੁਦੇਦਾਰਾਂ ਲਈ ਉਤਸ਼ਾਹਿਤ ਕੀਤਾ ਜਾ ਰਿਹਾ ਸੀ ਇਹਦੇ ਵਿੱਚ ਕੋਈ ਸ਼ੱਕ ਨਹੀਂ ਕਿ ਮੇਰੇ ਸਾਥੀ ਮੇਰੇ ਸਹਿਯੋਗੀ ਸ੍ਰੀ ਅਕਾਲ ਤਖਤ ਸਾਹਿਬ ਤੋਂ ਬਣਾਈ ਹੋਈ ਭਰਤੀ ਕਮੇਟੀ ਦੇ ਮੈਂਬਰ ਸਹਿਬਾਨ ਵੀ ਮੈਨੂੰ ਦਿਨ ਰਾਤ ਇਸ ਅਹੁਦੇ ਲਈ ਸਨਮਾਨਿਤ ਸਮਝਦੇ ਰਹੇ ਅਤੇ ਮੈਨੂੰ ਇਹ ਦ੍ਰਿੜ ਕਰਵਾਉਂਦੇ ਰਹੇ ਕਿ ਸਾਨੂੰ ਅਜਿਹੀ ਪੰਥਕ ਸ਼ਖਸੀਅਤ ਦੀ ਲੋੜ ਹੈ ਜਿਸ ਜਿਹੜੀ ਇਸ ਲਕੀਰ ਨੂੰ ਲੰਬਾ ਖਿੱਚ ਕੇ ਲੈ ਜਾਵੇ ਪ੍ਰਸਾਦ ਸੰਗਤ ਜੀ ਮੈਂ ਉਸ ਵਿਰਾਸਤ ਦੀ ਮਾਲਕਾਂ ਜਿੱਥੇ ਮੇਰੇ ਦਾਦਾ ਜੀ ਨੇ ਆਉਣ ਵਾਲੀ ਪਹਿਲੀ ਭਾਦਰੋਂ ਨੂੰ ਉਹਨਾਂ ਦਾ ਸੱਚਖੰਡ ਗਮਨਦੇਵ ਸੋਣਾ ਮਹਾਨ ਮਹਾਪੁਰਸ਼ਾਂ ਨੇ ਕੌਮ ਨੂੰ ਇੱਕ ਨਾਹਰਾ ਦਿੱਤਾ ਸੀ ਸਿਰ ਜਾਵੇ ਤਾਂ ਜਾਵੇਾਂ ਜਾਵੇ ਮੇਰਾ ਸਿੱਖੀ ਸਿਦਕ ਨਾ ਜਾਵੇ ਤੇ ਇਹਨਾਂ ਦਿਨਾਂ ਦੇ ਵਿੱਚ ਪਿਛਲੇ ਦਿਨੀ ਉਹ ਦਿਹਾੜਾ ਨੰਨ ਕੇ ਗਿਆ ਮਹਾਪੁਰਸ਼ਾਂ ਦਾ ਐਕਸੀਡੈਂਟ ਹੋ ਗਿਆ ਡਾਕਟਰਾਂ ਨੇ ਕਿਹਾ ਕਿ ਮਹਾਪੁਰਸ਼ਾ ਤੁਹਾਡੀ ਜਾਨ ਬਚਾਈ ਜਾ ਸਕਦੀ ਹੈ ਪਰ ਤੁਹਾਡੀ ਛਾਤੀ ਦਾ ਆਪਰੇਸ਼ਨ ਕਰਨ ਲਈ ਉਤੋਂ ਰੋਮ ਸਾਫ਼ ਕਰਨੇ ਪੈਣਗੇ ਮਹਾਪੁਰਸ਼ਾਂ ਨੇ ਕਿਹਾ ਮੈਂ ਗੁਰੂ ਦੀ ਹਾਜ਼ਰੀ ਵਿੱਚ ਰੋਜ਼ ਕੌਮ ਦੇ ਨਾਲ ਵਾਅਦਾ ਕੀਤਾ ਸਿਰ ਜਾਵੇ ਤਾਂ ਜਾਵੇ ਅੱਜ ਚੰਦ ਹਫ਼ਤਿਆਂ ਦੀ ਚੰਦ ਸਾਲਾਂ ਦੀ ਜ਼ਿੰਦਗੀ ਕਰਕੇ ਮੈਂ ਗੁਰੂ ਦੀ ਸੁਖੀ ਤੋਂ ਮੁਨਕਰ ਹੋ ਜਾਵਾਂ ਅਜੇਹਾ ਮੇਰੇ ਕੀਦੇ ਵਿੱਚ ਨਹੀਂ ਹੈ ਵਾਰੀ ਆਈ ਵਾਰੀ ਆਈ ਮੇਰੇ ਸਤਕਾਰਯੋਗ ਪਿਤਾ ਜੀ ਦੀ ਮਹਾਂਪੁਰ ਸਚਖੰਡ ਗਮਨ ਕਰ ਗਏ ਸੰਤ ਬਾਬਾ ਜਰਨੈਲ ਸਿੰਘ ਖਾਲਸਾ ਨੂੰ ਦਮਦਮੇ ਤਖਸਾਲ ਦਾ ਮੁਖੀ ਤੁਹਾਡੇ ਵਰਗੇ ਸਿੱਖ ਸੰਗਤਾਂ ਨੇ ਸਿਰ ਦਸਰ ਜੋੜ ਕੇ ਫੈਸਲਾ ਕੀਤਾ ਉਸ ਸਮੇਂ ਤੇ ਸੰਤ ਬਾਬਾ ਜਰਨੈਲ ਸਿੰਘ ਜੀ ਨੇ ਮੇਰੇ ਪਿਤਾ ਦੀ ਬਾਹ ਫੜ ਕੇ ਕਿਹਾ ਸੀ ਭਾਈ ਅਮਰੀਕ ਸਿੰਘ ਜੀ ਤੁਹਾਡੀ ਸਾਨੂੰ ਲੋੜ ਹੈ ਜੇ ਮੋਢੇ ਨਾਲ ਮੋਢਾ ਲਾ ਕੇ ਚੱਲੋਗੇ ਤਾਂ ਇਹ ਸੇਵਾ ਸੰਭਾਲ ਹੋ ਸਕਦੀ ਹੈ ਵਾਅਦਾ ਕੀਤਾ ਸੀ ਉਹਨਾਂ ਨੇ ਦਿਨ ਰਾਤ ਨਿਭੰਦਾ ਔਰ ਇਹ ਰਿਕਾਰਡਿੰਗ ਹੈ ਉਹਨਾਂ ਦੀ ਪਹਿਲੇ ਲੈਕਚਰ ਦੇ ਵਿੱਚ ਕਿਹਾ ਸੰਤ ਜੀ ਜੇ ਲੋੜ ਪਈ ਤਾ ਪੰਥ ਦੇ ਇਸ ਜਗਦੇ ਹੋਏ ਦੀਵੇ ਨੂੰ ਜਗਦਾ ਰੱਖਣ ਲਈ ਆਪਣਾ ਤੇਲ ਦੀ ਥਾਂ ਤੇ ਖੂਨ ਵੀ ਪਾ ਕੇ ਇਸ ਨੂੰ ਜਗਦਾ ਰੱਖਾਂਗਾ। ਐਸਾ ਵਾਅਦਾ ਕੀਤਾ ਸੀ ਉਹਨਾਂ ਨੇ ਤੇ ਸਾਧ ਸੰਗਤ ਜੀ ਉਹੀ ਰਗਾਂ ਵਿੱਚ ਦੌੜਦਾ ਖੂਨ ਜਦੋਂ ਹੁਕਮਨਾਮਾ ਹੋਇਆ ਤੇ ਗੁਰੂ ਦੀ ਹਜ਼ੂਰੀ ਦੇ ਵਿੱਚ ਅਸੀਂ ਪੰਜਾਂ ਨੇ ਸਮੇਤ ਮੇਰੇ ਮੈਂ ਵਾਰ-ਵਾਰ ਗੁਰੂ ਦੀ ਹਜ਼ੂਰੀ ਵਿੱਚ ਇਹ ਬੇਨਤੀ ਕੀਤੀ ਇਹ ਗੱਲ ਕੀਤੀ ਸਾਧ ਸੰਗਤ ਜੀ ਸਾਨੂੰ ਕਿਸੇ ਅਹੁਦੇ ਦੀ ਲੋੜ ਨਹੀਂ ਸਾਨੂੰ ਕਿਸੇ ਅਹੁਦੇ ਦਾ ਲਾਲਚ ਨਹੀਂ ਇਹ ਪੰਥ ਵਸਦਾ ਰਹੇ ਇਹ ਪੰਥ ਦਾ ਦੀਵਾ ਜਗਦਾ ਰਹੇ ਇਹ ਅਹੁਦੇ ਆਉਂਦੇ ਜਾਂਦੇ ਰਹਿਣੇ ਨੇ ਅੱਜ ਸਾਨੂੰ ਉਹਨਾਂ ਸਿਧਾਂਤਾਂ ਤੇ ਦ੍ਰਿੜਤਾ ਦੇ ਨਾਲ ਪਹਿਰਾ ਦੇਣ ਦੀ ਲੋੜ ਹੈ ਅੱਜ ਉਸ ਵਿਰਾਸਤ ਦੀ ਤੀਜੀ ਪੀੜੀ ਨੂੰ ਜੋ ਸਨਮਾਨ ਦੇ ਕੇ ਤੁਸਾਂ ਨੇ ਨਵਾਜਿਆ ਜੋ ਇਤਨਾ ਪਿਆਰ ਤੇ ਸਤਕਾਰ ਪਿਛਲੇ ਦਿਨਾਂ ਵਿੱਚ ਸੰਗਤ ਨੇ ਦਿੱਤਾ ਉਹਦੇ ਲਈ ਮੈਂ ਤੁਹਾਡੀਆਂ ਤਹਿ ਦਿਲ ਤੋਂ ਦਿਲ ਦੀਆਂ ਗਹਿਰਾਈਆਂ ਤੋਂ ਮੈਂ ਤੇ ਮੇਰਾ ਸੁੱਚਾ ਪਰਿਵਾਰ ਜਿੱਥੇ ਰਿਣੀ ਆ ਕੋਟਾਂ ਕੋਟ ਸ਼ੁਕਰਾਨਾ ਵੀ ਕਰਦੀ ਆਂ ਆਪਣੀ ਪੰਜ ਮੈਂਬਰੀ ਭਰਤੀ ਕਮੇਟੀ ਦੇ ਮੈਂਬਰ ਸਾਹਿਬਾਨਾਂ ਦਾ ਸਮੂਹ ਡੈਲੀਗੇਟ ਸਾਹਿਬਾਨ ਦਾ ਸਮੁੱਚੇ ਸੰਤ ਸਮਾਜ ਦਾ ਜਿਨ੍ਹਾਂ ਨੇ ਇੰਨਾ ਪਿਆਰ ਸਤਿਕਾਰ ਦੇ ਕੇ ਮੇਰੇ ਵਰਗੀ ਨਾਚੀਜ਼ ਦੀ ਝੋਲੀ ਵਿੱਚ ਪੰਥਕ ਏਕਤਾ ਦੀ ਇਹ ਬੜੀ ਵੱਡੀ ਜ਼ਿੰਮੇਵਾਰੀ ਸੇਵਾ ਪਾਈ ਆਂ ਵਿਸ਼ੇਸ਼ ਤੌਰ ਤੇ ਮੈਂ ਧੰਨਵਾਦੀ ਆਂ ਸਿੰਘ ਸਾਹਿਬ ਗਿਆਨੀ ਹਰਪ੍ਰੀਤ ਸਿੰਘ ਜੀ ਜਿਨ੍ਹਾਂ ਨੇ ਪਿਛਲੇ ਦਿਨੀ ਪਿਆਰ ਤੇ ਸਤਿਕਾਰ ਦੀ ਭਾਵਨਾ ਨੂੰ ਖੁੱਲੇ ਰੂਪ ਦੇ ਵਿੱਚ ਪਰਿਵਾਰਕ ਤੌਰ ਦੇ ਉੱਤੇ ਸਪਸ਼ਟ ਕਰਕੇ ਮੈਨੂੰ ਨਿਮਾਣੀ ਨੂੰ ਮਾਣ ਬਖਸ਼ਿਆ ਇਹਦੇ ਲਈ ਮੈਂ ਸਿੱਖ ਪੰਥ ਦੀ ਹਮੇਸ਼ਾ ਰਣੀ ਵੀ ਰਹਾਂਗੀ ਜੇਕਰ ਖਾਲਸਾ ਜੀ ਜੇਕਰ ਸਿੱਖ ਨੇ ਰਾਜ ਜਾਂ ਸਿਆਸਤ ਵੀ ਕਰਨੀ ਹੈ ਤਾਂ ਉੱਚੀਆਂ ਸੁੱਚੀਆਂ ਕਦਰਾਂ ਕੀਮਤਾਂ ਦੀ ਰਾਖੀ ਵੀ ਸਾਡਾ ਫਰਜ਼ ਹੈ ਅਜੇਹ ਰਾਜ ਅਜਹੀਆਂ ਪਦਵੀਆਂ ਅਜੇਹ ਅਹੁਦੇ ਅਜਿਹੀਆਂ ਪ੍ਰਧਾਨਗੀਆਂ ਜੋ ਪੰਥ ਨੂੰ ਕਮਜ਼ੋਰ ਕਰਨ ਜਿਸ ਵਿੱਚੋਂ ਨਿੱਜਤਾ ਪ੍ਰਮੁੱਖ ਹੋਵੇ ਤੇ ਜਿਸ ਵਿੱਚ ਆਪਾ ਉਭਾਰਨ ਦੀ ਸ਼ਬੀ ਹੋਵੇ ਖਾਲਸਾ ਪੰਥ ਨੂੰ ਕਦਾਚਿਤ ਮਨਜ਼ੂਰ ਨਹੀਂ ਸ੍ਰੀ ਅਕਾਲ ਤਖਤ ਸਾਹਿਬ ਤੋਂ अनेका ਸਿਆਸੀ ਦਲ ਰੁਤਵੇ ਵਾਰੇ ਜਾ ਸਕਦੇ ਹਨ ਪਰੰਤੂ ਸਿਆਸੀ ਲਾਭ ਲਈ ਸ੍ਰੀ ਅਕਾਲ ਤਖਤ ਸਾਹਿਬ ਦੇ ਸਿਧਾਂਤ ਅਤੇ ਪਰੰਪਰਾਵਾਂ ਦੀ ਅਣਦੇਖੀ ਕਦੇ ਵੀ ਖਾਲਸਾ ਪੰਥ ਬਰਦਾਸ਼ਤ ਨਹੀਂ ਕਰੇਗਾ ਇਹ ਸਮਝਣ ਅਤੇ ਸੋਚਣ ਦੀ ਲੋੜ ਹੈ ਤਿੰਨ ਕੋ ਕਿਆ ਉਪਦੇਸੀ ਆ ਜਨ ਗੁਰ ਨਾਨਕ ਦੇਵ ਆਉਣ ਵਾਲੇ ਪ੍ਰਧਾਨ ਨੂੰ ਅਸੀਂ ਕੀ ਮਾਰਗਦਰਸ਼ਕ ਕਰ ਸਕਦੇ ਆ ਆਸ ਤੇ ਉਮੀਦ ਕਰਦੇ ਆ ਕਿ ਜਿਸ ਭਰੋਸੇ ਯੋਗਤਾ ਨੂੰ ਬਰਕਰਾਰ ਰੱਖਣ ਲਈ ਜਿਹੜਾ ਭਰੋਸਾ ਕਰਕੇ ਕੌਮ ਨੇ ਆਉਣ ਵਾਲੇ ਪ੍ਰਧਾਨ ਦੇ ਸਿਰ ਤੇ ਕਾਲੀ ਦਲ ਦਾ ਏਕਤਾ ਸਜਾਇਆ ਗੁਰੂ ਸਾਹਿਬ ਕਿਰਪਾ ਕਰਨ ਉਹਨਾਂ ਨੂੰ ਅਡੇ ਤੇ ਅਡੋਲ ਰੱਖਣ ਸਮੁੱਚੀ ਕੌਮ ਉਹਨਾਂ ਦੇ ਨਾਲ ਮੋਢੇ ਨਾਲ ਮੋਢਾ ਲਾ ਕੇ ਉਹਨਾਂ ਦੇ ਪਰਛਾਵਾਂ ਬਣ ਕੇ ਵੀ ਤੁਰੇ ਔਰ ਆਉਣ ਵਾਲੇ ਸਮੇਂ ਦੇ ਵਿੱਚ ਇੱਕ ਐਸਾ ਪਲੇਟਫਾਰਮ ਸਿਰਜਿਆ ਜਾਵੇ ਜਿੱਥੇ ਸਮੁੱਚਾ ਸਿੱਖ ਪੰਥ ਉਸ ਪਲੇਟਫਾਰਮ ਤੇ ਆ ਕੇ ਕਿਸੇ ਦਿਨ ਇਕੱਠਾ ਹੋ ਸਕੇ ਸੋ ਖਾਲਸਾ ਜੀ ਇਹ ਜੋ ਸੇਵਾ ਤੁਸੀਂ ਨੇ ਮੈਨੂੰ ਬਖਸ਼ਿਸ਼ ਕੀਤੀ ਹੈ ਪੰਥਕ ਤਾਲਮੇਲ ਸੰਗਠਨ ਜਾਂ ਪੰਥਕ ਇਕਤਾ ਸੰਗਠਨ ਜਿਹੜਾ ਵੀ ਤੁਸੀਂ ਨੇ ਸਮੁੱਚੇ ਰੂਪ ਵਿੱਚ ਪ੍ਰਵਾਨਗੀ ਦਿੱਤੀ ਹੈ ਮੈਂ ਬੇਨਤੀ ਕਰਨੀ ਚਾਹਨੀ ਹੈ ਕਿ ਮੇਰੀ ਕੱਲੀ ਦੇ ਵਸਦਾ ਇਹ ਗੱਲ ਨਹੀਂ ਹੈ ਸਮੁੱਚੇ ਪੰਥ ਦੀਆਂ ਭਾਵਨਾਵਾਂ ਭਾਵੇਂ ਤੁਹਾਡੀਆਂ ਆਸ਼ੀਰਵਾਦ ਰੂਪ ਵਿੱਚ ਮੇਰੇ ਨਾਲ ਹਨ ਮੈਂ ਬੇਨਤੀ ਕਰਾਂਗੀ ਕਿ ਹੁਕਮਨਾਮੇ ਦੇ ਦੋ ਪਾਰਟ ਸਨ ਜਿਹੜਾ 2 ਦਸੰਬਰ 2024 ਦੀ ਫਸੀਲ ਤੋਂ ਹੋਇਆ ਸੀ ਪਹਿਲਾ ਭਾਗ ਵਿੱਚ ਆਪੋ ਆਪਣੇ ਚੁੱਲ੍ਹੇ ਸਮੇਟ ਕੇ ਔਰ ਸਾਨੂੰ ਹੁਕਮ ਲੱਗਾ ਸੀ ਕਿ ਤੁਸੀਂ ਨੇ ਵਿਧੀ ਵਿਧਾਨ ਅਨੁਸਾਰ ਭਰਤੀ ਕਰਕੇ ਡੈਲੀਗੇਟ ਚੁਣ ਕੇ ਸ਼੍ਰੋਮਣੀ ਅਕਾਲੀ ਦਲ ਦਾ ਪ੍ਰਧਾਨ ਕੌਮ ਨੂੰ ਬਣਾਉਣਾ ਹੈ ਸੱਚੇ ਪਾਤਸ਼ਾਹ ਨੇ ਮਿਹਰ ਕੀਤੀ ਬੜੇ ਇਤਰਾਵਾਂ ਚੜਾਵਾਂ ਤੋਂ ਬਾਅਦ बड़े हमले ਹੋਏ ਸ਼ਬਦੀ ਹਮਲੇ ਹੋਏ ਮਾਨਸਿਕ ਦਬਾਅ ਵੀ ਪਏ ਪਰ ਗੁਰੂ ਸਾਹਿਬ ਜੀ ਨੇ ਆਪਣੀ ਮਿਹਰ ਭਰਿਆ ਹੱਥ ਸਿਰ ਤੇ ਰੱਖ ਕੇ ਸਾਡੀ ਭਰਤੀ ਕਮੇਟੀ ਤੋਂ ਇਹ ਕਾਰਜ ਅੱਜ ਸੰਪੂਰਨ ਕਰਵਾ ਲਿਆ ਹੈ ਇਸ ਤੇ ਲਈ ਅਸੀਂ ਗੁਰੂ ਹਰਗੋਬਿੰਦ ਸਾਹਿਬ ਸੱਚੇ ਪਾਤਸ਼ਾਹ ਦੇ ਕੋਟਾਨ ਕੋਟ ਰੋਮ ਰੋਮ ਕਰਕੇ ਰਣੀ ਔਰ ਧੰਵਾਦੀ ਰਹਾਂਗੇ ਇਹ ਕਾਰਜ ਮੁਕੰਮਲ ਹੋਇਆ ਦੂਸਰਾ ਭਾਗ ਸਾਥ ਸੰਗਤ ਜੀ ਉਸ ਹੁਕਮਨਾਮੇ ਦੇ ਵਿੱਚ ਬੜਾ ਸਪਸ਼ਟ ਲਿਖਿਆ ਸੀ ਸਮੁੱਚੇ ਸਖਪੰਥ ਨੂੰ ਇਕਜੁੱਟ ਕਰਨ ਲਈ ਜੋ ਯਤਨ ਅਰੰਭੇ ਜਾਣ ਅਤੇ ਇੱਕ ਸਾਂਝਾ ਪਲੇਟਫਾਰਮ ਤਿਆਰ ਕੀਤਾ ਜਾਵੇ ਮੈਂ ਬੇਨਤੀ ਕਰਦੀ ਹਾਂ ਕਿ ਪਹਿਲਾ ਪੜਾ ਜਿਹੜਾ ਪੂਰਾ ਹੋਇਆ ਉਹ ਸਾਥੀ ਭਰਤੀ ਕਮੇਟੀ ਦੇ ਸਹਿਯੋਗ ਦੇ ਨਾਲ ਕੀਤਾ ਇਹਦੇ ਵਿੱਚ ਮੇਰਾ ਕੱਲੀ ਦਾ ਕੋਈ ਯੋਗਦਾਨ ਨਹੀਂ ਇਹ ਸਾਡੇ ਸਾਰਿਆਂ ਦੇ ਆਪਸੀ ਸਹਿਚਾਰ ਆਪਸੀ ਭਾਵਨਾ ਸਤਕਾਰ ਤੇ ਇਕਜੁੱਟਤਾ ਦੇ ਨਾਲ ਸੰਪੂਰਨ ਹੋਇਆ ਤੇ ਮੈਂ ਬੇਨਤੀ ਕਰਾਂਗੀ ਇਹਨਾਂ ਭਰਤੀ ਕਮੇਟੀ ਨਾਲ ਮੇਰੇ ਸਾਥੀ ਮੈਂਬਰ ਸਭਾਨਾ ਨੂੰ ਕਿ ਇਸ ਸੰਗਠਨ ਵਿੱਚ ਵੀ ਇਹ ਜੋ ਬਣਾਇਆ ਗਿਆ ਤਾਲਮਿਲ ਪੰਥਕਸ ਕਾਉਂਸਲ ਬਣਾਈ ਗਈ ਹੈ ਇਹਦੇ ਵਿੱਚ ਵੀ ਪਹਿਲਾ ਵਾਰ ਮੋਢੇ ਨਾਲ ਮੋਢਾ ਲਾ ਕੇ ਚੱਲਣ ਤਾਂ ਕਿ ਜਿਹੜੀ ਵੱਡੀ ਜ਼ਿੰਮੇਵਾਰੀ ਕੌਮ ਨੇ ਸੌਂਪੀ ਹੈ ਇਹ ਅਸੀਂ ਇਕਜੁੱਟ ਹੋ ਕੇ ਇੱਕ ਮਤ ਹੋ ਕੇ ਗੁਰੂ ਦੀ ਪੈ ਭਾਵਨੀ ਵਿੱਚ ਰਹਿ ਕੇ ਇਹ ਦੂਸਰਾ ਹਿੱਸਾ ਵੀ ਹੁਕਮਨਾਮਾ ਸਾਹਿਬ ਦਾ ਪੂਰਤੀ ਕਰਨ ਦੇ ਵਿੱਚ ਆਪਣਾ ਯੋਗਦਾਨ ਪਾ ਸਕੀਏ ਸੋ ਸਾਡਾ ਅੱਜ ਦਾ ਨਿਸ਼ਾਨਾ ਜਿੱਥੇ ਪੁਨਰਸੁਰਜੀਤੀ ਹੈ ਉਸ ਤੋਂ ਉੱਪਰ ਸੰਸਥਾਗਤ ਤੌਰ ਤੇ ਸਿਧਾਂਤਕ ਪੁਨਰਸੁਰਜੀਤੀ ਔਰ ਪੰਥਕ ਇਕਤਾ ਵੀ ਹੈ ਅਖੀਰ ਦੇ ਵਿੱਚ ਮੈਂ ਸਮੁੱਚੀ ਸਿੱਖ ਸੰਗਤ ਦਾ ਇੱਕ ਵਾਰ ਫਿਰ ਤੋਂ ਦਿਲ ਦੀਆਂ ਗਹਿਰਾਈਆਂ ਤੋਂ ਧੰਨਵਾਦ ਕਰਦੀ ਹੋਈ ਕੁਝ ਧਾਰਮਿਕ ਜੰਡਿਆਂ ਤੇ ਮਤੇ ਪੜਾਂਗੀ ਉਹਨਾਂ ਮਤਿਆਂ ਨੂੰ ਸਮੁੱਚੀ ਸਿੱਖ ਕੌਮ ਨੇ ਜਕਾਰਿਆਂ ਦੇ ਰੂਪ ਵਿੱਚ ਪ੍ਰਵਾਨਗੀ ਦੇ ਕੇ ਨਿਹਾਲ ਕਰਨਾ ਜੀ ਸੋ ਪਹਿਲੇ ਨੰਬਰ ਤੇ ਮਤਾ ਆ ਰਹੇ 350 ਸਾਲਾ ਦਿਹਾੜਾ ਜੋ ਗੁਰੂ ਨਾਨਕ ਗੁਰੂ ਨੌਵੇਂ ਪਾਤਸ਼ਾਹ ਸ੍ਰੀ ਗੁਰੂ ਤੇਗ ਬਹਾਦਰ ਸਾਹਿਬ ਔਰ ਉਹਨਾਂ ਦੇ ਨਾਲ ਸ਼ਹੀਦ ਹੋਏ ਗੁਰਸਿੱਖ ਮਹਾਪੁਰਸ਼ਾਂ ਦੇ ਜੋ 350 ਸਾਲਾ ਸ਼ਹੀਦੀ ਪਰਵ ਆ ਰਿਹਾ ਉਸ ਨੂੰ ਸਮਰਪਿਤ ਸ਼੍ਰੋਮਣੀ ਅਕਾਲੀ ਦਲ ਦੇ ਸਮੁੱਚੇ ਕਾਰਕੁਨ ਸਮੁੱਚੇ ਸੇਵਾਦਾਰ ਸਿੱਖ ਸੰਗਤ ਮਾਈ ਭਾਈ ਦੇ ਸਹਿਯੋਗ ਦੇ ਨਾਲ ਜ਼ਿਲ੍ਹਾ ਲੈਵਲ ਤੇ ਧਾਰਮਿਕ ਪ੍ਰੋਗਰਾਮ ਕਰਕੇ ਘਰ-ਘਰ ਦੇ ਵਿੱਚ ਗੁਰੂ ਸਾਹਿਬ ਜੀ ਦਾ ਉਪਦੇਸ਼ ਪੰਚਾਉਣ ਦੇ ਉਪਰਾਲੇ ਕਰਦੇ ਰਹਿਣਗੇ ਮਤਾ ਨੰਬਰ 2 ਸ਼੍ਰੋਮਣੀ ਕਾਲੀ ਦਾਲ ਦੀ ਇੱਕਤਰਤਾ ਮਹਿਸੂਸ ਕਰਦੀ ਹੈ ਕਿ ਪੰਜਾਬ ਦੇ ਨੌਜਵਾਨਾਂ ਨੂੰ ਪ੍ਰਸ਼ਟ ਕਰਨ ਗੁੰਮਰਾਹ ਕਰਨ ਕੁਰਾਹੇਪੌਨ ਅਤੇ ਆਧੁਨਿਕਤਾ ਦੇ ਨਾਂ ਤੇ ਪਤਿਤ ਕਰਨ ਲਈ ਡਰੱਗਸ ਲੱਚਰ ਗੀਤ ਸੰਗੀਤ ਫਿਲਮਾਂ ਅਤੇ ਹੋਰ ਪ੍ਰਵਾਸ ਆਦਿ ਦੇ ਸਭਜ ਬਾਜ ਦਿਖਾਏ ਜਾਂਦੇ ਹਨ ਸ਼ੋਮਨੀ ਕਾਲੀਦਾਲ ਪੰਜਾਬ ਦੇ ਨੌਜਵਾਨਾਂ ਨੂੰ ਆਪਣੇ ਸਿੱਖ ਸੱਭਿਆਚਾਰ ਆਪਣੀ ਗੁਰਮੁਖੀ ਬੋਲੀ ਅਤੇ ਵਿਰਸੇ ਨਾਲ ਜੋੜਨ ਦੀ ਪ੍ਰਤੀਬੱਧਤਾ ਜ਼ਾਹਰ ਕਰਦਾ ਹੈ ਮਤਾ ਨੰਬਰ 3 ਸ਼੍ਰੀ ਸ਼ੋਮਨੀ ਕਾਲੀਦਾਲ ਦੇ ਡੈਲੀਗੇਟ ਦੀ 71 ਦਾ ਸ਼੍ਰੀ ਅਕਾਲ ਤਖਤ ਸਾਹਿਬ ਸ਼੍ਰੀ ਕੇਸਗੜ੍ਹ ਸਾਹਿਬ ਅਤੇ ਤੱਕ ਸ਼੍ਰੀ ਦਮਦਮਾ ਸਾਹਿਬ ਦੇ ਸਿੰਘ ਸਹਿਬਾਨਾਂ ਦੀਆਂ ਨਿਯੁਕਤੀਆਂ ਯੋਗਦਾਨ ਕਾਰਜ ਖੇਤਰ ਮਾਨ ਸਨਮਾਨ ਸੇਵਾ ਮੁਕਤੀ ਅਤੇ ਸੇਵਾ ਮੁਕਤੀ ਤੋਂ ਪरांत ਯੋਗ ਸਹੂਲਤਾਵਾਂ ਦੇਣ ਸੰਬੰਧੀ ਇੱਕ ਉੱਚ ਪੱਧਰੀ ਅਕਾਲ ਕਮੇਟੀ ਗਠਿਤ ਕਰੇਗਾ ਤਾਂ ਜੋ ਕੋਈ ਵੀ ਇੱਕ ਵਿਅਕਤੀ ਇੱਕ ਪਰਿਵਾਰ ਜਾਂ ਇੱਕ ਪਾਰਟੀ ਸਿੱਖ ਪੰਥ ਦੀਆਂ ਸਭ ਤੋਂ ਉੱਚ ਸਰਮੌਰ ਤੇ ਸਨਮਾਨਤ ਪਦਵਦੀਆਂ ਪਦਵੀਆਂ ਦੀਆਂ ਨਿਯੁਕਤੀਆਂ ਤੇ ਕਾਬਜ ਨਾ ਹੋ ਸਕਣ 1920 ਵਿੱਚ ਅਤੇ ਉਸ ਤੋਂ ਬਾਅਦ ਲੰਮੇ ਸਮੇਂ ਤੋਂ ਸਿੱਖ ਕੌਮ ਵਿੱਚ ਚੱਲ ਰਏ ਸੰਘਰਸ਼ ਅਤੇ ਮੋਰਚਿਆਂ ਵਿੱਚ ਸਿੱਖ ਧਰਮ ਦੇ ਧਾਰਮਿਕ ਸਥਾਨਾ ਵਿਰਸੇ ਅਤੇ ਸੱਭਿਆਚਾਰ ਨੂੰ ਸੁਰੱਖਿਅਤ ਕਰਨ ਹਿਤ ਸ਼ੌਮਨੀ ਗੁਰਦੁਆਰਾ ਪ੍ਰਬੰਧਕ ਕਮੇਟੀ ਹੋਂਦ ਵਿੱਚ ਆਈ ਅਤੇ ਇਹਨਾਂ ਨਿਸ਼ਾਨਿਆਂ ਦੀ ਪੂਰਤੀ ਵਾਸਤੇ ਸ਼ੌਮਨੀ ਅਕਾਲੀ ਦਲ ਦਾ ਜਨਮ ਹੋਇਆ ਪਿਛਲੀ ਸਦੀ ਦੌਰਾਨ ਸ਼ੌਮਨੀ ਗੁਰਦੁਆਰਾ ਪ੍ਰਬੰਧਕ ਕਮੇਟੀ ਨੇ ਬਹੁਤ ਉਤਰਾਚੜਾ ਦੇਖੇ ਅਤੇ ਸੇਕਤਾਰ ਮੇਕ ਸਥਾਨਾ ਦੀ ਸਾਮ ਸੰਭਾਲ ਅਤੇ ਪ੍ਰਬੰਧਨ ਲਈ ਅਹਿਮ ਕਾਰਜ ਵੀ ਪਾਵੇਂ ਕੀਤੇ ਪਰ ਸਮੇਂ ਨਾਲ ਗੁਰਦੁਆਰਿਆਂ ਦੇ ਪ੍ਰਬੰਧ ਵਾਸਤੇ ਵਿਆਪਕ ਸੁਧਾਰਾਂ ਦੀ ਲੋੜ ਮਹਿਸੂਸ ਕੀਤੀ ਜਾ ਰਹੀ ਹੈ ਸ਼੍ਰੋਮਣੀ ਕਾਲੇਗਲ ਸਿੱਖਾਂ ਦੀਆਂ ਧਾਰਮਿਕ ਸੰਸਥਾਵਾਂ ਦੇ ਪ੍ਰਬੰਧ ਨੂੰ ਹੋਰ ਉੱਚਾ ਸੁੱਚਾ ਅਤੇ ਉਹਦੇ ਵਿੱਚੋਂ ਰਾਜਸੀ ਦਬਾਅ ਨੂੰ ਮਰਫੀ ਕਰਉਣ ਲਈ ਹਰ ਸੰਭਵ ਯੋਗਦਾਨ ਪਾਵੇਗਾ ਬੰਦੀ ਸਿੱਖਾਂ ਦੀ ਰਿਹਾਈ ਲਈ ਪੰਤਵਾਲਾothor ਸੁਪਰਾਲੇ ਕੀਤੇ ਜਾਣਗੇ ਅਤੇ ਸੰਬੰਧੀ ਸਿੰਘਾਂ ਦੀ ਰਿਹਾਈ ਲਈ ਜੋ ਦਸਕਤੀ ਫਾਰਮ ਲੱਖਾਂ ਦੀ ਗਿਣਤੀ ਵਿੱਚ ਸਿੱਖ ਸੰਗਤ ਵੱਲੋਂ ਕੀਤੇ ਗਏ ਸਨ ਉਹਨਾਂ ਦੀਆਂ ਭਾਵਨਾਵਾਂ ਦੀ ਤਰਜਮਾਨੀ ਕਰਕੇ ਹੋਏ ਸ਼੍ਰੋਮਣੀ ਗੁਰਦੁਆਰਾ ਪ੍ਰਬੰਧਕ ਕਮੇਟੀ ਤੋਂ ਮੰਗ ਮੰਗ ਕਰਕੇ ਰਾਸ਼ਟਰਪਤੀ ਜੀ ਤੱਕ ਪਹੁੰਚਣ ਲਈ ਹਰੇਕ ਯਤਨ ਕੀਤੇ ਜਾਣਗੇ। ਸੋ ਅੰਤ ਵਿੱਚ ਮੈਂ ਇੱਕ ਵਾਰ ਫਿਰ ਤੋਂ ਜਿੱਥੇ ਆਪਣੇ ਸਾਥੀ ਭਰਤੀ ਕਮੇਟੀ ਦੇ ਮੈਂਬਰ ਸਹਿ ਮਾਣਾਂ ਦੀ ਤਹਿਲ ਦਿਲ ਤੋਂ ਧੰਨਵਾਦੀ ਹਾਂ ਔਰ ਆਸ ਤੇ ਉਮੀਦ ਵੀ ਰੱਖਦੀ ਹਾਂ ਅੱਜ ਦਾ ਸ਼੍ਰੋਮਣੀ ਅਕਾਲੀ ਦਲ ਦਾ ਡੈਲੀਗੇਟ اجلاس ਇਹ ਵੀ ਮੰਗ ਕਰਦਾ ਹੈ ਕਿ ਸ਼੍ਰੋਮਣੀ ਗੁਰਦਾਰਾ ਪ੍ਰਬੰਧਕ ਕਮੇਟੀ ਦੀਆਂ ਚੋਣਾਂ ਜੋ ਪਿਛਲੇ ਕਾਫੀ ਸਮੇਂ ਤੋਂ ਪੈਂਡਿੰਗ ਹਨ ਉਹਨਾਂ ਨੂੰ ਕਰਵਾਉਣ ਲਈ ਹਰ ਤਰ੍ਹਾਂ ਦਾ ਕੇਂਦਰ ਦੇ ਉੱਪਰ ਦਬਾਅ ਪਾਏਗਾ ਕਰਤਾਰਪੁਰ ਦਲੰਗਾ ਜੋ ਪਿਛਲੇ ਕੁਝ ਸਮੇਂ ਤੋਂ ਸਰਕਾਰਾਂ ਨੇ ਬੰਦ ਕੀਤਾ ਹੈ ਅੱਜ ਦਾ ਇਹ ਡੈਲੀਗੇਟ اجلاس ਅੱਜ ਦਾ ਇਹ ਡੈਲੀਗੇਟ اجلاس ਕਰਤਾਰਪੁਰ ਦੇ ਦਰਸ਼ਨ ਦਿਦਾਰ ਵਾਸਤੇ ਉਹ ਗੁਰਦੁਆਰਾਂ ਜਿੰਨਾ ਤੋਂ ਖਾਲਸਾ ਪੰਥ ਨੂੰ ਵਿਛੋੜਿਆ ਗਿਆ ਹੈ ਖਾਲਸਾ ਰੋਜ਼ ਅਰਦਾਸ ਕਰਦਾ ਹੈ